ਲਾਹਾ ਪ੍ਰਾਪਤ ਕੀਤਾ, ਵੱਡਿਆਂ ਭਾਗਾਂ ਵਾਲੇ ਹੋਏ। ਆਓ ਸੰਗਤ ਜੀ, ਗੁਰੂ ਬਖਸ਼ੀ ਮੱਤ ਦੇ ਦੁਆਰਾ ਆਪ ਸੰਗਤਾਂ ਦੀ ਸੇਵਾ ਪਾਵਨ ਗੁਰਬਾਣੀ ਦੀ ਵਿਚਾਰ ਦੇ ਦੁਆਰਾ ਕਰ ਸਕਾਂ। ਆਪ ਸੰਗਤਾਂ ਅਸੀਸ ਬਖਸ਼ੋ। ਦੋਵੇਂ ਹੱਥ ਜੋੜੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਹਰੇਕ ਜੀਵ ਮਾਤਰ ਦੀ ਯੋਗ ਅਗਵਾਈ ਭਰਦੀ ਹੈ। ਗੁਰੂ ਸਾਹਿਬ ਜੀ ਨੇ ਪਾਵਨ ਗੁਰਬਾਣੀ ਦੇ ਵਿੱਚ ਵਾਹਿਗੁਰੂ ਪ੍ਰਮਾਤਮਾ ਨੂੰ ਮਿਲਣ ਵਾਸਤੇ ਜਿਹੜੇ ਨੈਤਿਕ ਤੇ ਰੂਹਾਨੀਅਤ ਗੁਣ ਮਹਾਰਾਜ ਸਾਹਿਬ ਜੀ ਨੇ ਬਖਸ਼ੇ ਨੇ, ਉਹਨਾਂ ਗੁਣਾਂ ਦੇ ਵਿੱਚੋਂ ਆਪ ਸਮੂਹ ਸੰਗਤਾਂ ਨੇ ਮਹਾਂਪੁਰਖਾਂ ਦੇ ਉਦਮ ਉਪਰਾਲੇ ਔਰ ਆਪ ਸੰਗਤਾਂ ਦੇ ਸਹਿਯੋਗ ਦਾ ਸਦਕਾ ਇਹਨਾਂ ਗੁਰਮਤਿ ਨਾਮ ਕਮਾਈ ਸਮਾਗਮਾਂ ਦੇ ਵਿੱਚ ਹਾਜ਼ਰੀ ਭਰ ਰਹੇ ਹੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਗੁਰਬਾਣੀ ਅੰਦਰ ਮਹਾਰਾਜ ਸਾਹਿਬ ਜੀ ਨੇ ਜਿੱਥੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਨਾਮ ਦੀ ਵਡਿਆਈ ਕਹੀ ਹੈ, ਉੱਥੇ ਮਹਾਰਾਜ ਸਾਹਿਬ ਜੀ ਨੇ ਇਹ ਵੀ ਬਖਸ਼ਿਸ਼ ਕੀਤੀ ਕਿ ਜਿਹੜਾ ਜੀਵ ਇਸ ਵਾਹਿਗੁਰੂ ਨਾਮ ਵਾਹਿਗੁਰੂ ਪਰਮਾਤਮਾ ਦੀ ਉਸਤਤ ਦੇ ਵਿੱਚ, ਉਹਦੇ ਚਿੰਤਨ ਦੇ ਵਿੱਚ ਜੁੜ ਜਾਂਦਾ, ਮਹਾਰਾਜ ਸਾਹਿਬ ਜੀ ਕਹਿੰਦੇ ਉਸ ਨੇਮ ਦੇ ਬਰਕਤ ਦੇ ਦੁਆਰਾ ਮਹਾਰਾਜ ਸਾਹਿਬ ਜੀ ਉਹਦੀ ਵੀ ਵਡਿਆਈ ਕਰਾ ਦਿੰਦੇ। ਜਿਵੇਂ ਪਾਵਨ ਬਾਣੀ ਵਿੱਚ ਮਹਾਰਾਜ ਸਾਹਿਬ ਜੀ ਦੇ ਬਚਨ ਹਨ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਦੀ ਵਡਿਆਈ ਕੀਤੀ, ਉਹਨਾਂ ਦਾ ਸੇਵਨਾ ਕੀਤਾ, ਚਿੰਤਨ ਕੀਤਾ, ਮਹਾਰਾਜ ਸਾਹਿਬ ਜੀ ਕਹਿੰਦੇ ਉਸ ਬੰਦਗੀ, ਉਸ ਇਬਾਦਤ ਦੇ ਦੁਆਰਾ ਪਰਮਾਤਮਾ ਉਹਨਾਂ ਨੂੰ ਏਡੀਆਂ ਵੱਡੀਆਂ ਵਡਿਆਈਆਂ ਬਖਸ਼ਿਸ਼ਾਂ ਮਹਾਰਾਜ ਸਾਹਿਬ ਜੀ ਬਖਸ਼ ਦਿੰਦੇ। ਗੁਰੂ ਸਾਹਿਬ ਜੀ ਨੇ ਰੱਬ ਦੇ ਨਾਮ ਦੀ ਵਡਿਆਈ ਕਰਦਿਆਂ ਇਹ ਬਚਨ ਪਾਵਨ ਬਾਣੀ ਵਿੱਚ ਕਹੇ, ਸੱਚਮੁੱਚ ਹੀ ਦੁਨੀਆ ਦੇ ਵਿੱਚ ਕੋਈ ਅਜਿਹੀ ਵਸਤੂ ਨਹੀਂ ਹੈ ਜਿਹੜੀ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੇ ਤੁੱਲ ਹੋਵੇ। ਮਨੁੱਖ ਇਸ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਵਸਤ ਨੂੰ ਚੱਖਦਾ ਹੈ, ਭਾਵੇਂ ਉਹਦੇ ਕੋਲ ਬਾਹਰ ਦੇ ਦੁਨਿਆਵੀ ਗੁਣ ਹੋਣ ਜਾਂ ਨਾ, ਧਨ ਦੌਲਤ ਤੇ ਸ਼ੌਹਰਤ ਹੋਵੇ ਭਾਵੇਂ ਨਾ ਹੋਵੇ, ਪਰ ਜਿਹਦੇ ਕੋਲ ਇਹ ਰੂਹਾਨੀਅਤ ਧਨ ਦੌਲਤ ਆ ਜਾਂਦਾ, ਮਹਾਰਾਜ ਸਾਹਿਬ ਜੀ ਕਹਿੰਦੇ ਕਿ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ ਬਣ ਜਾਂਦਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੈਤਸਰੀ ਦੀ ਵਾਰ ਦੇ ਵਿੱਚ ਦੋ ਪੌੜੀਆਂ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਵਡਿਆਈ ਕਰਨ ਵਾਲੇ ਬੰਦਗੀ ਵਾਲੀ ਰੂਹ ਵਾਸਤੇ ਜਾਂ ਜਿਨ੍ਹਾਂ ਨੇ ਨਾਮ ਦੀ ਉਸਤਤੀ ਕੀਤੀ, ਵਾਹਿਗੁਰੂ ਪ੍ਰਮਾਤਮਾ ਦਾ ਚਿੰਤਨ ਕੀਤਾ, ਉਹਨਾਂ ਦੀ ਅਵਸਥਾ ਪਾਵਨ ਗੁਰਬਾਣੀ ਵਿੱਚ ਮਹਾਰਾਜ ਸਾਹਿਬ ਜੀ ਨੇ ਦਰਸਾਈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਤਾਂ ਉਸ ਜੀਵ ਦੀ ਅਵਸਥਾ ਨੂੰ ਪਾਵਨ ਬਾਣੀ ਦੇ ਵਿੱਚ ਬਿਆਨ ਕਰਦੇ ਜਿਨ੍ਹਾਂ ਦੇ ਕੋਲ ਦੁਨੀਆ ਦੇ ਧਨ ਦੌਲਤ ਦੀ, ਅਨੇਕਾਂ ਵਸਤੂਆਂ ਦੀ, ਬੇਸ਼ੁਮਾਰ ਚੀਜ਼ਾਂ ਦੀ ਕੋਈ ਵੀ ਕਮੀ ਨਹੀਂ, ਪਰ ਉਹਨਾਂ ਦੇ ਕੋਲ ਰੂਹਾਨੀਅਤ ਗੁਣ ਜਿਹੜਾ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਹੈ ਉਹ ਕੋਲ ਨਹੀਂ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਉਹ ਤਾਂ ਇਉਂ ਨੇ ਕਿ ਜਿਵੇਂ ਬਿਸ਼ਟਾ ਦੇ ਵਿੱਚ ਰੀਂਗਣ ਵਾਲੇ ਕੀੜੇ ਨੇ, ਉਹਨਾਂ ਦੀ ਅਵਸਥਾ ਇਹ ਹੈ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਹ ਬਚਨ ਨੇ। ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕਹੇ, ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਮੰਦਰ ਸੋਇਨ ਸੁਗੰਧ ਲਾਏ ਮੋਤੀ ਹੀਰੇ, ਗ੍ਰਹਿ ਇੱਛੇ ਸੁਖ ਮਾਣਦਾ ਕਿਸ ਨਾਹਿ ਵਿਸੂਰੇ। ਮਹਾਰਾਜ ਸਾਹਿਬ ਜੀ ਕਹਿੰਦੇ ਭਾਵੇਂ ਮਨੁੱਖ ਦੇ ਕੋਲ ਸਾਵਣ ਵਾਸਤੇ ਸੁੰਦਰ ਸੇਜਾ ਵੀ ਹੋਵੇ, ਉਸ ਸੇਜਾ ਦੇ ਉੱਤੇ ਬੈਠਾ ਮਨੁੱਖ ਅਨੇਕਾਂ ਹੀ ਸੁੱਖਾਂ ਨੂੰ ਭੋਗਦਾ ਪਿਆ ਹੋਵੇ, ਅਨੇਕਾਂ ਹੀ ਰਸਾਂ ਤੇ ਕਸਾਂ ਨੂੰ ਮਾਣੇ, ਤੇ ਘਰ ਜਿਹੜਾ ਹੈ ਉਹ ਸੁੰਦਰ, ਬਹੁਤ ਜ਼ਿਆਦਾ ਸੁੰਦਰ ਬਣਿਆ ਹੋਵੇ, ਇੱਥੋਂ ਤੱਕ ਸੋਨੇ ਦਾ ਬਣਿਆ ਹੋਵੇ, ਗ੍ਰਹਿ ਮੰਦਰ ਸੋਇਨ ਸੁਗੰਧ ਲਾਏ ਮੋਤੀ ਹੀਰੇ, ਉਸ ਘਰ ਦੇ ਵਿੱਚ ਰਹਿੰਦਾ ਮਨੁੱਖ ਮਨ ਇੱਛੇ ਸੁੱਖ ਮਾਣਦਾ। ਮਹਾਰਾਜ ਸਾਹਿਬ ਜੀ ਕਹਿੰਦੇ ਮਨ ਦੇ ਵਿੱਚ ਇੱਛਾ ਪ੍ਰਗਟ ਹੋਈ ਕਿ ਮੈਨੂੰ ਆ ਵੀ ਵਸਤੂ ਮਿਲ ਜਾਵੇ, ਆ ਵੀ ਮਿਲ ਜਾਵੇ, ਭਾਵੇਂ ਮਨ ਇੱਛੀਆਂ ਜਿਹੜੀਆਂ ਸੁੱਖ ਤੇ ਸਹੂਲਤਾਂ ਨੇ, ਉਹ ਇੰਨੇ ਚੰਗੇ ਘਰ ਦੇ ਵਿੱਚ ਬੈਠਾ ਮਨੁੱਖ ਉਹਨਾਂ ਵਸਤੂਆਂ ਨੂੰ ਮਨ ਆਈਆਂ ਨੂੰ ਮਾਣਦਾ ਪਿਆ ਹੋਵੇ, ਮਨ ਇੱਛੇ ਸੁੱਖ ਮਾਣਦਾ ਕਿਸ ਨਾਹਿ ਵਿਸੂਰੇ, ਤੇ ਕੁਝ ਵੀ ਮਨੁੱਖ ਦੇ ਕੋਲੋਂ ਦੁਨਿਆਵੀ ਵਸਤੂ ਵਿਸਰੀ ਤੱਕ ਨਾ ਹੋਵੇ। ਪਰ ਮਹਾਰਾਜ ਸਾਹਿਬ ਜੀ ਕਹਿੰਦੇ ਇਹ ਸਭ ਕੁਝ ਦੁਨਿਆਵੀ ਵਸਤੂਆਂ ਤਾਂ ਤੇਰੇ ਕੋਲ ਨੇ, ਪਰ ਉਹ ਵਾਹਿਗੁਰੂ ਪਰਮਾਤਮਾ ਦਾ ਨਾਮ ਤੇਰੇ ਕੋਲ ਨਹੀਂ ਹੈ, ਤੇ ਇਹ ਦੁਨੀਆ ਦੀਆਂ ਵਸਤੂਆਂ ਤਾਂ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਹਾਰਾਜ ਸਾਹਿਬ ਜੀ ਕਹਿੰਦੇ ਇਹ ਰੱਖਦੀਆਂ, ਜੇਕਰ ਇਹ ਸਭ ਕੁਝ ਤੇਰੇ ਕੋਲ ਹੈ ਪਰ ਇੱਕ ਰੂਹਾਨੀਅਤ ਗੁਣ ਨਹੀਂ, ਤੇ ਮਹਾਰਾਜ ਸਾਹਿਬ ਕਹਿੰਦੇ ਹਰ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀਰੇ। ਇਹ ਦੁਨੀਆ ਦੇ ਸਭ ਕੁਝ ਸੁੱਖ ਤੇ ਸਹੂਲਤਾਂ ਕੋਲ ਨੇ, ਪਰ ਰੱਬ ਦਾ ਚਿੰਤਨ ਉਹਦਾ ਚੇਤਾ ਨਹੀਂ ਹੈ, ਇਬਾਦਤ ਨਹੀਂ ਹੈ ਨਾ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਹਰ ਪ੍ਰਭ ਚਿੱਤ ਨਾ ਆਵਈ ਬਿਸ਼ਟਾ ਕੇ ਕੀਰੇ। ਮਹਾਰਾਜ ਸਾਹਿਬ ਕਹਿੰਦੇ ਜਿਵੇਂ ਬਿਸ਼ਟਾ ਦੇ ਵਿੱਚ ਰੀਂਗਣ ਵਾਲਾ ਕੀੜਾ ਹੁੰਦਾ ਹੈ, ਓਨੀ ਕੁ ਪਾਇਆ ਮਨੁੱਖ ਦੀ ਹੈ। ਜੇਕਰ ਉਹਦੇ ਕੋਲ ਦੁਨਿਆਵੀ ਵਸਤੂਆਂ ਤਾਂ ਸਾਰੀਆਂ ਨੇ, ਪਰ ਰੱਬ ਦੀ ਇਬਾਦਤ ਨਹੀਂ, ਵਾਹਿਗੁਰੂ ਪ੍ਰਮਾਤਮਾ ਦੀ ਉਹਦੇ ਕੋਲ ਬੰਦਗੀ ਨਹੀਂ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੂਸਰੀ ਪੌੜੀ ਵਿੱਚ ਫਿਰ ਉਹਨਾਂ ਦੀ ਅਵਸਥਾ ਨੂੰ ਬਿਆਨ ਕੀਤਾ ਜਿਨ੍ਹਾਂ ਦੇ ਬਿਆਨ ਕੀਤਾ ਜਿਨ੍ਹਾਂ ਦੇ ਕੋਲ ਇਹ ਦੁਨੀਆ ਦੀਆਂ ਰੂਹਾਨੀ ਇਹ ਦੁਨੀਆ ਦੀਆਂ ਤੇ ਵਸਤੂਆਂ ਕੁਝ ਵੀ ਨਹੀਂ ਸਨ, ਪਰ ਉਹਨਾਂ ਦੇ ਕੋਲ ਇੱਕ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਯਾਦ ਸੀ, ਬੰਦਗੀ ਸੀ, ਇਬਾਦਤ ਸੀ। ਮਹਾਰਾਜ ਸਾਹਿਬ ਜੀ ਨੇ ਜਿੱਥੇ ਇਹ ਬਚਨ ਕਹੇ ਨਾ ਕਿ ਸੁੰਦਰ ਸੇਜ ਅਨੇਕ ਸੁੱਖ, ਉੱਥੇ ਜਿਹਦੇ ਕੋਲ ਰੂਹਾਨੀਅਤ ਹੈ ਮਹਾਰਾਜ ਸਾਹਿਬ ਜੀ ਨੇ ਉਹਦੇ ਵਾਸਤੇ ਸ਼ਬਦ ਵਰਤੇ ਕਿ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ। ਹੁਣ ਇੱਕ ਤਾਂ ਉਹ ਅਵਸਥਾ ਹੈ ਜਿਹਦੇ ਕੋਲ ਅਨੇਕਾਂ ਸੁੰਦਰ ਸੇਜਾ ਹੈ ਸੌਣ ਵਾਸਤੇ, ਅਨੇਕਾਂ ਸੁੱਖ ਤੇ ਸਹੂਲਤਾਂ ਨੇ, ਪਰ ਇੱਕ ਉਹ ਜੀਵ ਹੈ ਜਿਹਦੇ ਕੋਲ ਚੰਗਾ ਘਰ ਨਹੀਂ, ਬਸਤਾ ਟੁੱਟੀ ਝੁੰਪੜੀ, ਟੁੱਟੀ ਹੋਈ ਝੌਂਪੜੀ ਹੈ। ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ। ਮਹਾਰਾਜ ਸਾਹਿਬ ਜੀ ਕਹਿੰਦੇ ਨਾ ਉਹਦਾ ਕੋਈ ਆਦਰ ਕਰਦਾ, ਨਾ ਕੋਈ ਉਹ ਉੱਚੀ ਕੁੱਲ ਦਾ ਕੋਈ ਮਾਲਕ ਹੈ। ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮਿੰਨਾ, ਰਹਿਣ ਵਾਸਤੇ ਥਾਂ ਨਹੀਂ, ਉਦਿਆਨ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ, ਉਹਦੇ ਕੋਲ ਦੁਨੀਆ ਦਾ ਚੰਗਾ ਘਰ ਨਹੀਂ ਹੈ। ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕਹੇ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਭਰਮਿੰਨਾ, ਮਿੱਤਰ ਨਾ ਇਠ ਧਨ ਰੂਪਹੀਨ ਕੇਸ ਸਾਕ ਨਾ ਛਿੰਨਾ। ਮਹਾਰਾਜ ਸਾਹਿਬ ਜੀ ਕਹਿੰਦੇ ਦੇਖੋ ਹੁਣ ਜਿਹਦੇ ਕੋਲ ਦੁਨਿਆਵੀ ਧਨ ਤੇ ਦੌਲਤ ਹੋਵੇ, ਮਿੱਤਰ ਤਾਂ ਉਹਦੇ ਹਰੇਕ ਹੀ ਬਣ ਜਾਂਦੇ, ਉਹਦਾ ਤੇ ਸਾਰੇ ਹੀ ਉਹਦੇ ਕੋਲ ਆਣ ਕਰਕੇ ਬਹਿਣਗੇ। ਮਹਾਰਾਜ ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਵੀ ਇਹ ਬਚਨ ਕਹੇ ਹਨ, ਜਿਹਦੇ ਕੋਲ ਦੁਨਿਆਵੀ ਵਸਤੂਆਂ ਨੇ ਸੱਚਮੁੱਚ ਹੀ ਉਹਦੇ ਨੇੜੇ ਮਨੁੱਖ ਬਹੁਤ ਜ਼ਿਆਦਾ ਲੱਗਦਾ ਹੈ। ਜਿਹਦੇ ਕੋਲ ਦੁਨਿਆਵੀ ਧਨ ਨਾ ਹੋਵੇ ਉਹਦੇ ਕੋਲ ਕੌਣ ਹੈ? ਮਿੱਤਰ ਨਾ ਏਠ ਧਨ, ਨਾ ਕੋਈ ਤੇਰਾ ਮਿੱਤਰ ਬਣੇਗਾ, ਨਾ ਏਠ ਕੋਈ ਰਿਸ਼ਤੇਦਾਰ ਸਾਥ ਦੇਗਾ। ਮਿੱਤਰ ਨਾ ਏਠ ਧਨ ਰੂਪਹੀਨ, ਧਨ ਵੀ ਤੇਰੇ ਕੋਲ ਰੱਬ ਦੀ ਇਬਾਦਤ ਨਹੀਂ, ਬੰਦਗੀ ਨਹੀਂ ਨਾ, ਅਸਲ ਵਿੱਚ ਉਹੀ ਕਰੂਪ ਹੈ। ਬਾਬਾ ਫਰੀਦ ਸਾਹਿਬ ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨ ਨਾਉ। ਐ ਮਹਾਰਾਜ ਸਾਹਿਬ ਕਹਿੰਦੇ ਉਹੀ ਸੁੰਦਰ ਨੇ, ਉਹੀ ਧੰਨਤਾ ਦੇ ਯੋਗ ਹਨ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸੰਗਤ ਦੇ ਵਿੱਚ ਬੈਠ ਜਾਂਦੇ ਗੁਰੂ ਨੂੰ ਸੋਹਣੇ ਉਹੀ ਲੱਗਦੇ। ਚਲੋ ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕਹੇ, ਮਿੱਤਰ ਨਾ ਏਠ ਧਨ ਰੂਪਹੀਨ ਕਿਸ ਸਾਕ ਨਾ ਛਿੰਨਾ। ਕੋਈ ਰਿਸ਼ਤੇਦਾਰ ਕੋਈ ਵੀ ਮਿੱਤਰ ਨੇੜੇ ਨਹੀਂ ਢੁਕਦਾ ਜੇਕਰ ਦੁਨਿਆਵੀ ਵਸਤੂਆਂ ਕੋਲ ਨਾ ਆਉਣ। ਹੁਣ ਦੇਖੋ, ਇੱਕ ਤਾਂ ਉਹ ਜੀਵ ਸੀ ਜਿਹਦੇ ਕੋਲ ਦੁਨੀਆ ਦੇ ਸਾਰੇ ਧਨ ਤੇ ਦੌਲਤ ਸੀ, ਉਹਦੇ ਕੋਲ ਪ੍ਰਮਾਤਮਾ ਦੀ ਬੰਦਗੀ ਇਬਾਦਤ ਨਹੀਂ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਹਰ ਪ੍ਰਭ ਚਿਤ ਨਾ ਆਵਈ ਬਿਸ਼ਟਾ ਕੇ ਕੀਰੇ। ਪਰ ਇੱਕ ਮਨੁੱਖ ਉਹ ਹੈ ਜਿਹਦੇ ਕੋਲ ਦੁਨੀਆ ਦੇ ਧਨ ਦੌਲਤ ਕੋਈ ਉਹਦੀ ਉੱਚੀ ਕੁੱਲ ਨਹੀਂ, ਨਾ ਉਹਦਾ ਕੋਈ ਆਦਰ ਕਰਦਾ, ਨਾ ਕੋਈ ਮਿੱਤਰ ਰਿਸ਼ਤੇਦਾਰ ਹੀ ਕੋਲ ਆਣ ਕੇ ਬਹਿੰਦਾ, ਪਰ ਉਹਦੇ ਕੋਲ ਇੱਕ ਰੂਹਾਨੀਅਤ ਗੁਣ ਵਾਹਿਗੁਰੂ ਦੀ ਯਾਦ ਹੈ, ਪਰਮਾਤਮਾ ਦਾ ਨਾਮ ਹੈ, ਇਬਾਦਤ ਹੈ, ਚਿੰਤਨ ਹੈ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਹਾਰਾਜ ਸਾਹਿਬ ਜੀ ਕਹਿੰਦੇ ਜਿਸ ਮਨੁੱਖ ਦਾ ਵਾਹਿਗੁਰੂ ਪਰਮਾਤਮਾ ਦੇ ਨਾਮ ਦੇ ਵਿੱਚ ਮਨ ਲੱਗ ਜਾਏ, ਚਿੱਤ ਲੱਗ ਜਾਏ, ਸੱਚਮੁੱਚ ਹੀ ਗੁਰੂ ਸਾਹਿਬ ਜੀ ਇਹ ਬਚਨ ਕਹਿੰਦੇ ਉਹ ਸਾਰੀ ਸ੍ਰਿਸ਼ਟੀ ਦਾ ਰਾਜਾ, ਭਾਵੇਂ ਉਹਦੇ ਕੋਲ ਦੁਨੀਆ ਦੇ ਧਨ ਤੇ ਦੌਲਤ ਤੇ ਭਾਵੇਂ ਮਿੱਤਰ ਤੇ ਏਠ ਰਿਸ਼ਤੇਦਾਰ ਸਾਕ ਸੰਬੰਧੀ ਕੋਲ ਉਹਦੇ ਬੈਠਣ ਨਾ ਬੈਠਣ, ਪਰ ਜੇਕਰ ਉਹਦੇ ਕੋਲ ਪਰਮਾਤਮਾ ਦੀ ਬੰਦਗੀ ਹੈ ਜੇ ਉਹ ਤਾਂ ਇਉਂ ਹੈ ਕਿ ਮਹਾਰਾਜ ਸਾਹਿਬ ਜੀ ਕਹਿੰਦੇ ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ। ਸੁੰਦਰ ਘਰ ਤਾਂ ਨਹੀਂ, ਪਰ ਜੇ ਕਿਤੇ ਉਹ ਟੁੱਟੀ ਹੋਈ ਛਪਰੀ ਦੇ ਵਿੱਚ ਵੀ ਬੈਠਾ ਰੱਬ ਦੇ ਨਾਮ ਦਾ ਨਾਮ ਨੂੰ ਅਲਾਪਦਾ, ਤੇ ਮਹਾਰਾਜ ਸਾਹਿਬ ਜੀ ਕਹਿੰਦੇ ਉਹ ਜਿਹੜੀ ਟੁੱਟੀ ਹੋਈ ਛਾਪਰੀ ਵੀ ਉਸ ਦੇ ਵਾਸਤੇ ਧੰਨਤਾ ਦੇ ਯੋਗ ਹੋ ਜਾਂਦੀ। ਸੰਗਤ ਜੀ, ਜਿਹੜਾ ਕਰਮ ਤੁਸੀਂ ਕੀਤਾ, ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨੂੰ ਗੁਰੂ ਕੀ ਸੰਗਤ ਦੇ ਵਿੱਚ ਬੈਠ ਕਰਕੇ ਜਪਿਆ, ਮਹਾਰਾਜ ਸਾਹਿਬ ਜੀ ਨੇ ਇਹਦੇ ਵਿੱਚ ਬਹੁਤ ਵੱਡੇ ਰੂਹਾਨੀਅਤ ਗੁਣ ਜਿਹੜੇ ਨੇ ਉਹ ਗੁਰੂ ਸਾਹਿਬ ਜੀ ਨੇ ਪਾਵਨ ਬਾਣੀ ਦੇ ਵਿੱਚ ਪਾਵਨ ਬਾਣੀ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਇਹ ਰੂਹਾਨੀਅਤ ਗੁਣ ਤੇ ਬਹੁਤ ਸ਼ੋਭਾ ਭਰੀ ਵਡਿਆਈ ਜਿਹੜੀ ਹੈ ਉਹ ਉਸ ਮਨੁੱਖ ਨੂੰ ਦਿੱਤੀ ਹੈ। ਤੇ ਇਥੋਂ ਤੱਕ ਮਹਾਰਾਜ ਸਾਹਿਬ ਜੀ ਨੇ ਕਿਹਾ, ਕਹਿੰਦੇ ਕਿ ਉਹ ਕੱਲਾ ਇਉਂ ਹੀ ਨਹੀਂ ਕਿ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਗੁਰੂ ਦੀਆਂ ਨਜ਼ਰਾਂ ਦੇ ਵਿੱਚ ਉਹਦੀ ਇੰਨੀ ਕੁ ਵੱਡੀ ਪਾਇਆ। ਮਹਾਰਾਜ ਸਾਹਿਬ ਜੀ ਕਹਿੰਦੇ ਉਸ ਨਾਮ ਜਪਣ ਵਾਲੇ ਦੀ ਜੇਕਰ ਚਰਨ ਧੂੜੀ ਵੀ ਮਿਲ ਜਾਵੇ ਨਾ, ਤੇ ਕਹਿੰਦੇ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਜੋ ਹੈ ਉਹ ਖੁਸ਼ ਹੋ ਜਾਂਦਾ ਹੈ। ਮਹਾਰਾਜ ਸਾਹਿਬ ਜੀ ਨੇ ਇਹ ਬਚਨ ਕਹੇ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਨ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੋ ਪ੍ਰਸੰਨਾ। ਜੇਕਰ ਉਹਦੀ ਚਰਨ ਧੂੜੀ ਮਿਲ ਜਾਵੇ ਤੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਵੀ ਖੁਸ਼ ਹੋ ਜਾਂਦਾ ਹੈ। ਸੋ ਖੈਰ ਸੰਗਤ ਜੀ, ਆਪ ਜੀ ਸੰਗਤ ਨੇ ਉਦਮ ਕਰਕੇ ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦਾ ਸਦਕਾ ਗੁਰੂ ਸੰਗਤ ਦੇ ਵਿੱਚ ਬੈਠ ਕਰਕੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਇਬਾਦਤ ਕੀਤੀ, ਬੰਦਗੀ ਕੀਤੀ। ਸੰਗਤ ਜੀ, ਗੁਰੂ ਕੀ ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਇਬਾਦਤ ਕਰਨੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਪਰ ਉੱਥੇ ਇੱਕ ਹੋਰ ਰੂਹਾਨੀਅਤ ਗੁਣ ਜਿਹੜਾ ਨਾਲ ਮਿਲਦਾ ਉਹ ਮਹਾਰਾਜ ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਕਿਹਾ, ਇੱਕ ਤਾਂ ਬੈਠ ਕੇ ਸੰਗਤ ਵਿੱਚ ਨਾਮ ਜਪਣਾ ਔਰ ਦੂਸਰਾ ਜੇਕਰ ਕਿਤੇ ਬੰਦਗੀ ਵਾਲੇ ਦੀ ਸੰਗਤ ਵਿੱਚ ਬੈਠ ਕੇ ਨਾਮ ਜਪਣਾ ਮਿਲ ਜਾਏ ਤੇ ਉਹਦੀ ਤੇ ਸੋਭਾ ਤੇ ਵਡਿਆਈ ਕਥਨ ਤੋਂ ਵੀ ਪਰੇ ਹੋ ਜਾਂਦੀ ਹੈ। ਮਹਾਰਾਜ ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਤਾਂ ਹੀ ਇਹ ਬਚਨ ਕਹੇ ਸੀ, ਸੰਤ ਜਨਾ ਮਿਲ ਹਰ ਜਸ ਗਾਇਓ। ਜਾਂ ਅੱਜ ਜਿਹੜਾ ਮਹੀਨਾ ਮਹਾਰਾਜ ਸਾਹਿਬ ਜੀ ਨੇ ਨਵਾਂ ਸਾਲ ਬਖਸ਼ਿਆ, ਚੇਤ ਮਹੀਨਾ ਬਖਸ਼ਿਆ, ਮਹਾਰਾਜ ਸਾਹਿਬ ਜੀ ਨੇ ਇਉਂ ਬਚਨ ਕਹੇ, ਚੇਤ ਗੋਬਿੰਦ ਅਰਾਧੀਐ ਹੋਵੇ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਸੰਗਤ ਵਿੱਚ ਬੈਠੋਗੇ ਸੋਭਾ ਤੇ ਵਡਿਆਈ ਪ੍ਰਮਾਤਮਾ ਦੀ ਮਿਲੇਗੀ, ਪਰ ਉੱਥੇ ਜੇ ਕਿਤੇ ਬੰਦਗੀ ਵਾਲੇ ਦੀ, ਕਿਸੇ ਸਤਪੁਰਸ਼ ਦੀ ਸੰਗਤ ਵਿੱਚ ਬੈਠ ਕੇ, ਨਾਮ ਰਸੀਏ ਦੀ ਸੰਗਤ ਵਿੱਚ ਬੈਠ ਕੇ ਰੱਬ ਦੇ ਪ੍ਰਮਾਤਮਾ ਦੇ ਨਾਮ ਨੂੰ ਅਲਾਪ ਕਰ ਲਓਗੇ, ਉਹਦੇ ਗੁਣਾਂ ਨੂੰ ਗਾ ਲਓਗੇ, ਤਾਂ ਸੱਚਮੁੱਚ ਹੀ ਸੰਗਤ ਜੀ ਇਹ ਕੀਤੀ ਹੋਈ ਘਾਲ ਤੇ ਕਮਾਈ ਜਿਹੜੀ ਹੈ ਉਹ ਤਿਲ ਮਾਤਰ ਵੀ ਬੰਨੇ ਨਹੀਂ ਜਾਂਦੀ, ਇੱਕ ਤਿਲ ਨਹੀਂ ਪੰਨੇ ਘਾਲੇ। ਮਹਾਰਾਜ ਸਾਹਿਬ ਜੀ ਕਹਿੰਦੇ ਐਸੀ ਕੀਤੀ ਹੋਈ ਕਮਾਈ ਬੰਦਗੀ ਵਾਲੀ ਰੂਹ ਦੀ ਸੰਗਤ ਵਿੱਚ ਬੈਠ ਕੇ, ਗੁਰੂ ਕੀ ਸੰਗਤ ਵਿੱਚ ਬੈਠ ਕੇ ਕੀਤੀ ਹੋਈ ਕਮਾਈ ਉਹ ਤਾਂ ਇੱਥੇ ਵੀ ਮੁਖ ਉਜਲਾ ਕਰ ਦਿੰਦੀ ਹੈ ਤੇ ਪਰਲੋਕ ਦੇ ਵਿੱਚ ਵੀ ਉਹਨੂੰ ਆਓ ਬੈਠ ਆਦਰ ਸ਼ੁਭ ਦੇਉ, ਵਾਹਿਗੁਰੂ ਪ੍ਰਮਾਤਮਾ ਦੀ ਦਰਗਾਹ ਵਿੱਚ ਵੀ ਉਹਨੂੰ ਸੋਭਾ ਤੇ ਵਡਿਆਈ ਮਿਲਦੀ ਹੈ। ਐਸੇ ਸਤਪੁਰਸ਼ਾਂ ਦੀ ਸੰਗਤ ਵਿੱਚ, ਗੁਰੂ ਕੀ ਹਜ਼ੂਰੀ ਦੇ ਵਿੱਚ ਆਪ ਜੀ ਸੰਗਤ ਨੇ ਬੈਠ ਕਰਕੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਵਡਿਆਈ ਕੀਤੀ, ਉਸ ਦਾ ਚਿੰਤਨ ਕੀਤਾ, ਵੱਡਿਆਂ ਭਾਗਾਂ ਵਾਲੇ ਹੋਏ। ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਗੁਰੂ ਕਿਰਪਾ ਕਰੇ। ਜਿਹੜੇ ਸਮਾਗਮਾਂ ਵਿੱਚ ਆਪ ਜੀ ਹਾਜ਼ਰੀ ਭਰ ਰਹੇ ਹੋ, ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਕਮਾਈ ਕਰ ਰਹੇ ਹੋ, ਗੁਰੂ ਕਿਰਪਾ ਕਰੇ ਇਹ ਕੀਤੀ ਹੋਈ ਘਾਲ ਤੇ ਕਮਾਈ ਗੁਰੂ ਸਾਹਿਬ ਜੀ ਥਾਏ ਪਾਉਣ ਔਰ ਚੜ੍ਹਦੀ ਕਲਾ ਨੇਮ ਦੀ ਦਾਤ ਗੁਰੂ ਸਾਹਿਬ ਜੀ ਸਮੁੱਚੀ ਸੰਗਤ ਨੂੰ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ। ਆਪ ਸੰਗਤਾਂ ਦਾ ਧੰਨਵਾਦ।
ਕੋਟਾਨ ਕੋਟ ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ, ਸਾਡੇ ਵਿਦਿਆ ਦਾਤੇ ਸਤਿਕਾਰਯੋਗ ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਜੀ, ਤਿੰਨਾਂ ਦਾ ਤਹਿ ਦਿਲ ਤੋਂ ਧੰਨਵਾਦ ਸੰਗਤ ਜੀ, ਕਿਉਂਕਿ ਕਿਸੇ ਸਤਪੁਰਸ਼ ਦੀ ਸੰਗਤ ਕਰ ਲੈਣਾ ਬਹੁਤ ਵੱਡੀ ਬਾਤ ਹੈ। ਮਹਾਰਾਜ ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਇੱਕ ਬਚਨ ਕਹੇ ਹਨ, ਵੱਡੇ ਭਾਗਾਂ ਨਾਲ ਕਿਸੇ ਸਤਪੁਰਸ਼ ਦੀ ਨਾਮ ਰਸੀਏ ਦੀ ਸੰਗਤ ਕਰਨ ਦਾ ਸੁਭਾਗ ਸਮਾਂ ਮਿਲਦਾ। ਔਰ ਸੰਗਤ ਜੀ, ਲਤਾੜੇ ਹੋਇਆਂ ਨੂੰ ਮਹਾਂਪੁਰਖਾਂ ਨੇ ਆਪਣੇ ਪਾਸ ਰੱਖ ਕੇ, ਵਿਦਿਆਲੇ ਵਿੱਚ ਰੱਖ ਕੇ ਪਾਵਨ ਗੁਰਬਾਣੀ ਦੀ ਸੰਥਿਆ ਔਰ ਇਹ ਸਟੇਜ ਦੇ ਉੱਤੇ ਬੋਲਣ ਦਾ ਮਾਣ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਆ, ਇਹ ਸਤਿਕਾਰਯੋਗ ਮਹਾਂਪੁਰਖਾਂ ਦੀ ਬਖਸ਼ਿਸ਼ ਔਰ ਉਹਨਾਂ ਦੇ ਉਦਮ ਦੇ ਉਪਰਾਲੇ ਦਾ ਸਦਕਾ ਹੈ। ਮਹਾਂਪੁਰਖਾਂ ਦੇ ਤਹਿ ਦਿਲ ਤੋਂ ਧੰਨਵਾਦ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।